ਨਾਮ ਜੀ ਆਪਣਾ?
ਸੁਜਾਨ ਸਿੰਘ ਜੀ, ਸੱਜਣ ਸਿੰਘ ਮੈਨੂੰ ਕਹਿੰਦੇ ਵੈਸੇ ਸਾਰੀ ਦੁਨੀਆ ਸੱਜਣ ਸਿੰਘ ਨੂੰ ਪਤਾ, ਲਿਖਤੀ ਮੇਰਾ ਨਾਮ ਸੁਜਾਨ ਸਿੰਘ ਆ।
ਜਾਨ ਸਿੰਘ ਜੀ, ਇਸ ਕੰਮ ਤੋਂ ਪਹਿਲਾਂ ਕਿਹੜਾ ਕਿਹੜਾ ਕੰਮ ਕਰਦੇ ਰਹੇ?
ਇਸ ਤੋਂ ਪਹਿਲੋਂ ਅਸੀਂ ਮਰੂਤੀ ਦੇ ਵਿੱਚ ਰਹੇ ਹਾਂ ਜੀ।
ਠੀਕ ਹੈ।
ਉੱਥੇ ਆਪਣਾ ਕਾਰਾਂ ਪਹੁੰਚਾਉਣ ਦਾ ਕੰਮ ਸੀ ਡੀਲਰਾਂ ਤੱਕ, ਤੇ 30 ਸਾਲ ਉੱਥੇ ਕੰਮ ਕੀਤਾ ਵਾ।
ਤੇ ਫਿਰ ਉਹ ਕੰਮ ਕਿਉਂ ਛੱਡਤਾ ਤੇ ਇਹ ਕਿੱਦਾਂ ਸੋਚ ਆ ਗਈ?
ਨਹੀਂ, ਛੱਡਣ ਦੀ ਗੱਲ ਜੀ, ਅਜੇ ਵੀ ਸਾਡੇ ਉੱਥੇ ਭਤੀਜੇ ਸੱਸ ਤੇ ਭਤੀਜੇ ਤਿੰਨ ਚਾਰ ਭਰਾ ਜੇ ਉੱਥੇ ਹੀ ਆ, ਸਾਰਾ ਪਰਿਵਾਰ ਹੀ ਉੱਥੇ ਹੈਗੇ।
ਠੀਕ ਹੈ।
ਹਾਂਜੀ ਹਾਂਜੀ, ਉਹ ਕੰਮ ਬਹੁਤ ਵਧੀਆ ਸੀ ਜੀ, ਇਹ ਪਿੰਡਾਂ ਨਾਲੋਂ ਬਹੁਤ ਵਧੀਆ ਕੰਮ ਸੀਗਾ ਤੇ ਕਮਾਇਆ ਵੀ ਇਕੱਠੀ ਬਣ ਜਾਂਦੀ ਸੀ ਤੇ ਵਧੀਆ ਸੀਗਾ।
ਠੀਕ ਹੈ।
ਦਾਲ ਇਹ ਸੋਚ ਪਹਿਲਾਂ ਹੋਟਲਾਂ ਦਾ ਵੀ ਕੰਮ ਕੀਤਾ, ਢਾਬਿਆਂ ਦਾ, ਤੇ ਉੱਤੋਂ ਹੀ ਫਿਰ ਮੇਰੇ ਮਨ 'ਚ ਸੀ ਵੀ ਨਾਲੇ ਲੰਗਰਾਂ ਦਾ ਵੀ ਕੰਮ ਕਰਦੇ ਰਹੇ ਆਪਾਂ ਬਾਬਿਆਂ ਕੋਲ, ਤੇ ਇਹੀ ਵੀ ਨਾਲੇ ਦਾਲ ਫੁਲਕਾ ਆਪਣਾ ਚੱਲਦਾ ਰਹੂ ਤੇ ਨਾਲੇ ਸੰਗਤ ਦਾ ਚੱਲਦਾ ਰਹੂਗਾ।
ਇਹ ਫਿਰ ਕਿੱਦਾਂ ਸੋਚ ਆ ਗਈ? ਠੀਕ ਹੈ।
ਤੇ ਹਾਂਜੀ।
ਤੇ ਬਲੈਰੋ ਗੱਡੀ ਦੇ ਕਿੱਦਾਂ ਨਾਲ ਆ ਗਈ ਧਿਆਨ ਚ?
ਨਹੀਂ, ਇਹ ਸਾਡੇ ਗੱਡੀ ਘਰ ਦੀ ਸੀਗੀ ਤੇ ਘਰ ਦੀ ਗੱਡੀ ਤੁਹਾਨੂੰ ਪਤਾ ਘਰ ਦੀ ਕੋਈ ਚੀਜ਼ ਹੁੰਦੀ ਨਹੀਂ, ਇੱਥੋਂ ਆਪਣਾ ਉੱਥੋਂ ਇੱਕ ਵਾਰੀ ਭਜਾ ਕੇ ਤੇ ਇੱਥੇ ਨਿਊਟਰਲ ਮਾਰੀ ਤੇ ਇੱਥੇ ਆ ਜਾਈਦਾ ਜੀ।
ਅੱਛਾ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹਿੰਦੇ?
ਇਹ ਅਸੀਂ ਸਵੇਰੇ 10-11 ਵਜੇ ਤੋਂ ਲੈ ਕੇ ਸ਼ਾਮੀ 3 4 4 5 ਵਜੇ ਤੱਕ ਇੱਥੇ ਹੁੰਦੇ। ਇਹ ਜੇ ਹੋ ਜੇ ਬਾਜੇ ਖਾਣਾ ਫਿਰ ਲੇਟ ਵੀ ਹੋ ਜਾਈਦਾ, ਕੋਈ ਨਾ ਕੋਈ ਆ ਹੀ ਜਾਂਦਾ।
ਕੀ ਕੁਝ ਬਣਾ ਕੇ ਲਿਆਂਦੇ ਹੋ ਤੇ ਕੌਣ ਤਿਆਰ ਕਰਦਾ?
ਅਸੀਂ ਪਰਿਵਾਰ ਹੀ ਆਪਣਾ ਤਿਆਰ ਕਰਦੇ ਹਾਂ ਜੀ।
ਠੀਕ।
ਅਸੀਂ ਕੜ੍ਹੀ ਚੌਲ ਤੇ ਰੋਜ਼ ਇੱਕ ਸਬਜ਼ੀ, ਦਾਲ ਸਬਜ਼ੀ ਚੇਂਜ ਹੁੰਦੀ ਹੈਗੀ। ਕੜ੍ਹੀ ਚੌਲ ਪੱਕੇ ਹੈਗੇ, ਨਾਲ ਦਾਲ ਸਬਜ਼ੀ, ਨਾਲ ਪ੍ਰਸ਼ਾਦੇ ਹੁੰਦੇ ਹੈਗੇ। ਅਸੀਂ 30 ਰੁਪਏ ਦੀ ਪਲੇਟ ਦਿੰਦੇ ਹਾਂ ਜੀ, ਤੇ ਜੇ ਕੋਈ ਆਪਣਾ ਆ ਜਾਏ ਲੋੜਵੰਦ ਆ ਵੀ ਜਾਏ ਤਾਂ ਉਹ ਵੀ ਗੁਰੂ ਦੀ ਕਿਰਪਾ ਹੀ ਆ, ਉਹ ਵੀ ਆਪਾਂ
ਬਾਪੂ ਜੀ, ਬਲੈਰੋ ਦੀ ਕਹਾਣੀ ਦੱਸ ਦਿਓ, ਬਲੈਰੋ 'ਚ ਕਿਉਂ ਲਾਇਆ ਤੁਸੀਂ?
ਹਾਂਜੀ,
ਬਲੈਰੋ ਦੀ ਕਹਾਣੀ ਦੱਸ ਦਿਓ, ਬਲੈਰੋ 'ਚ ਕਿਉਂ ਲਾਇਆ ਲੰਗਰ?
ਬਲੈਰੋ ਦੇ ਵਿੱਚ ਘਰ ਦੀ ਗੱਡੀ ਸੀ ਜੇ, ਤੇ ਹੋਰ ਕੋਈ ਸਾਡੇ ਕੋਲ ਸਾਧਨ ਹੈ ਨਹੀਂ ਸੀਗਾ, ਤੇ ਕੋਈ ਰੇਹੜੀ ਤੇ ਕੋਈ ਚੀਜ਼ ਤੇ ਖਰਚਦੇ ਪੈਸੇ ਤੇ ਫਿਰ ਉਹ ਮੁਸ਼ਕਲ ਸੀਗਾ ਥੋੜ੍ਹਾ ਜਿਹਾ, ਤੇ ਫਿਰ ਮਤਲਬ ਅਸੀਂ ਘਰ ਦੀ ਗੱਡੀ ਤੇ ਫਿਰ ਸੀਟਾਂ ਕੱਢ ਕੇ ਤੇ ਅਸੀਂ ਆਪਣਾ ਕੰਮ ਚਲਾ ਲਿਆ।
60 ਸਾਲ ਉਮਰ ਹੋ ਗਈ ਆ, ਧਿਆਨ ਨਹੀਂ ਆਇਆ ਕਿ ਇਸ ਉਮਰ 'ਚ ਹੁਣ ਆਰਾਮ ਕਰ ਲੈਣਾ ਚਾਹੀਦਾ?
ਨਹੀਂ ਨਹੀਂ, ਆਰਾਮ ਦੀ ਕੀ ਲੋੜ ਆ, ਆਰਾਮ ਸਰੀਰ ਜਿਹੜਾ ਕਰਦੇ ਠੀਕ ਰਹਿੰਦਾ ਸੀਗਾ, ਆਰਾਮ ਕਰਨ ਦੇ ਨਾਲ ਸਰੀਰ ਠੀਕ ਨਹੀਂ ਰਹਿੰਦਾ।
ਹੂੰ ਹੂੰ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਜਾਂ ਆਪਣੇ?
ਅਸੀਂ ਮਿਹਨਤ ਕਰੋ, ਖੁਸ਼ ਰਹੋ, ਨਾਲੇ ਆਪ ਖੁਸ਼, ਨਾਲੇ ਪਰਿਵਾਰ ਖੁਸ਼, ਤੇ ਨਾਲੇ ਆਪਣਾ ਸਰੀਰ ਤੰਦਰੁਸਤ। ਮਿਹਨਤ ਕਰਨ ਦੇ ਨਾਲ ਬਹੁਤ ਫਾਇਦੇ ਆ ਜੀ। ਹਾਂਜੀ।
ਇੱਦਾਂ ਨਹੀਂ ਹੁੰਦਾ ਵੀ ਤੁਹਾਡਾ ਨਾਂ ਹੀ ਪੈ ਗਿਆ ਬਲੈਰੋ ਵਾਲੇ ਪਾਪਾ ਜੀ ਕੋਲ ਜਾ ਕੇ ਲੰਗਰ ਖਾਈਏ।
ਵਾਹਿਗੁਰੂ, ਨਹੀਂ ਨਹੀਂ, ਕੋਈ ਗੱਲ ਨਹੀਂ, ਕਿਰਪਾ ਜਿੱਦਾਂ ਵੀ ਸੰਗਤ ਕਰ ਦੂਗੀ ਉਹ ਹੀ। ਪਹਿਲਾਂ ਸੱਜਣ ਤੋਂ ਸੱਜਣ, ਸੁਜਾਨ ਤੋਂ ਸੱਜਣ ਸਿੰਘ ਬਣਾਇਆ ਸੀਗਾ, ਹੁਣ ਇਸ ਤਰ੍ਹਾਂ ਕਹਿ ਦੇਣਗੇ ਤਾਂ ਵੀ ਕਿਰਪਾ ਹੀ ਗੁਰੂ ਦੀ, ਕੋਈ ਗੱਲ ਨਹੀਂ, ਸੰਗਤ ਜੋ ਕਰਦੇ ਠੀਕ ਆ।
ਨਾਮ ਜੀ ਆਪਣਾ?
ਸੁਜਾਨ ਸਿੰਘ ਜੀ, ਸੱਜਣ ਸਿੰਘ ਮੈਨੂੰ ਕਹਿੰਦੇ ਵੈਸੇ ਸਾਰੀ ਦੁਨੀਆ ਸੱਜਣ ਸਿੰਘ ਨੂੰ ਪਤਾ, ਲਿਖਤੀ ਮੇਰਾ ਨਾਮ ਸੁਜਾਨ ਸਿੰਘ ਆ।
ਜਾਨ ਸਿੰਘ ਜੀ, ਇਸ ਕੰਮ ਤੋਂ ਪਹਿਲਾਂ ਕਿਹੜਾ ਕਿਹੜਾ ਕੰਮ ਕਰਦੇ ਰਹੇ?
ਇਸ ਤੋਂ ਪਹਿਲੋਂ ਅਸੀਂ ਮਰੂਤੀ ਦੇ ਵਿੱਚ ਰਹੇ ਹਾਂ ਜੀ।
ਠੀਕ ਹੈ।
ਉੱਥੇ ਆਪਣਾ ਕਾਰਾਂ ਪਹੁੰਚਾਉਣ ਦਾ ਕੰਮ ਸੀ ਡੀਲਰਾਂ ਤੱਕ, ਤੇ 30 ਸਾਲ ਉੱਥੇ ਕੰਮ ਕੀਤਾ ਵਾ।
ਤੇ ਫਿਰ ਉਹ ਕੰਮ ਕਿਉਂ ਛੱਡਤਾ ਤੇ ਇਹ ਕਿੱਦਾਂ ਸੋਚ ਆ ਗਈ?
ਨਹੀਂ, ਛੱਡਣ ਦੀ ਗੱਲ ਜੀ, ਅਜੇ ਵੀ ਸਾਡੇ ਉੱਥੇ ਭਤੀਜੇ ਸੱਸ ਤੇ ਭਤੀਜੇ ਤਿੰਨ ਚਾਰ ਭਰਾ ਜੇ ਉੱਥੇ ਹੀ ਆ, ਸਾਰਾ ਪਰਿਵਾਰ ਹੀ ਉੱਥੇ ਹੈਗੇ।
ਠੀਕ ਹੈ।
ਹਾਂਜੀ ਹਾਂਜੀ, ਉਹ ਕੰਮ ਬਹੁਤ ਵਧੀਆ ਸੀ ਜੀ, ਇਹ ਪਿੰਡਾਂ ਨਾਲੋਂ ਬਹੁਤ ਵਧੀਆ ਕੰਮ ਸੀਗਾ ਤੇ ਕਮਾਇਆ ਵੀ ਇਕੱਠੀ ਬਣ ਜਾਂਦੀ ਸੀ ਤੇ ਵਧੀਆ ਸੀਗਾ ਦਾਲ।
ਠੀਕ ਹੈ। ਇਹ ਫਿਰ ਕਿੱਦਾਂ ਸੋਚ ਆ ਗਈ?
ਇਹ ਸੋਚ ਪਹਿਲਾਂ ਮੈਂ ਹੋਟਲਾਂ ਦਾ ਵੀ ਕੰਮ ਕੀਤਾ, ਢਾਬਿਆਂ ਦਾ, ਤੇ ਉੱਤੋਂ ਹੀ ਫਿਰ ਮੇਰੇ ਮਨ 'ਚ ਸੀ ਵੀ ਨਾਲੇ ਲੰਗਰਾਂ ਦਾ ਵੀ ਕੰਮ ਕਰਦੇ ਰਹੇ ਆਪਾਂ ਬਾਬਿਆਂ ਕੋਲ, ਤੇ ਇਹੀ ਵੀ ਨਾਲੇ ਦਾਲ ਫੁਲਕਾ ਆਪਣਾ ਚੱਲਦਾ ਰਹੂ ਤੇ ਨਾਲੇ ਸੰਗਤ ਦਾ ਚੱਲਦਾ ਰਹੂਗਾ।
ਠੀਕ।
ਤੇ ਹਾਂਜੀ,
ਤੇ ਬਲੈਰੋ ਗੱਡੀ ਦੇ ਕਿੱਦਾਂ ਨਾਲ ਆ ਗਈ ਧਿਆਨ ਚ?
ਨਹੀਂ, ਇਹ ਸਾਡੇ ਗੱਡੀ ਘਰ ਦੀ ਸੀਗੀ ਤੇ ਘਰ ਦੀ ਗੱਡੀ ਤੁਹਾਨੂੰ ਪਤਾ ਘਰ ਦੀ ਕੋਈ ਚੀਜ਼ ਹੁੰਦੀ ਨਹੀਂ।
ਅੱਛਾ।
ਇੱਥੋਂ ਆਪਣਾ ਉੱਥੋਂ ਇੱਕ ਵਾਰੀ ਭਜਾ ਕੇ ਤੇ ਇੱਥੇ ਨਿਊਟਰਲ ਮਾਰੀ ਤੇ ਇੱਥੇ ਆ ਜਾਈਦਾ ਏ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹਿੰਦੇ?
ਇਹ ਅਸੀਂ ਸਵੇਰੇ 10-11 ਵਜੇ ਤੋਂ ਲੈ ਕੇ ਸ਼ਾਮੀ 3 4 4 5 ਵਜੇ ਤੱਕ ਇੱਥੇ ਹੁੰਦੇ। ਇਹ ਜੇ ਹੋ ਜੇ ਬਾਜੇ ਖਾਣਾ ਫਿਰ ਲੇਟ ਵੀ ਹੋ ਜਾਂਦਾ, ਕੋਈ ਨਾ ਕੋਈ ਆ ਹੀ ਜਾਂਦਾ।
ਕੀ ਕੁਝ ਬਣਾ ਕੇ ਲਿਆਂਦੇ ਹੋ ਤੇ ਕੌਣ ਤਿਆਰ ਕਰਦਾ?
ਅਸੀਂ ਪਰਿਵਾਰ ਹੀ ਆਪਣਾ ਤਿਆਰ ਕਰਦੇ ਹਾਂ ਜੀ।
ਠੀਕ।
ਅਸੀਂ ਕੜੀ ਚੌਲ ਤੇ ਰੋਜ਼ ਇੱਕ ਸਬਜ਼ੀ, ਦਾਲ ਸਬਜ਼ੀ ਚੇਂਜ ਹੁੰਦੀ ਹੈਗੀ। ਕੜੀ ਚੌਲ ਪੱਕੇ ਹੈਗੇ, ਨਾਲ ਦਾਲ ਸਬਜ਼ੀ, ਨਾਲ ਪ੍ਰਸ਼ਾਦੇ ਹੁੰਦੇ ਹੈਗੇ। ਅਸੀਂ 30 ਰੁਪਏ ਦੀ ਪਲੇਟ ਦਿੰਦੇ ਹਾਂ ਜੀ, ਤੇ ਜੇ ਕੋਈ ਆਪਣਾ ਆ ਜਾਏ, ਲੋੜਵੰਦ ਆ ਵੀ ਜਾਏ ਤਾਂ ਉਹ ਵੀ ਗੁਰੂ ਦੀ ਕਿਰਪਾ ਹੀ ਆ, ਉਹ ਵੀ ਆਪਾਂ ਅਸੀਂ।
ਬਾਪੂ ਜੀ, ਬਲੈਰੋ ਦੀ ਕਹਾਣੀ ਦੱਸ ਦਿਓ, ਬਲੈਰੋ 'ਚ ਕਿਉਂ ਲਾਇਆ ਤੁਸੀਂ?
ਹਾਂਜੀ,
ਬਲੈਰੋ ਦੀ ਕਹਾਣੀ ਦੱਸ ਦਿਓ, ਬਲੈਰੋ 'ਚ ਕਿਉਂ ਲਾਇਆ ਲੰਗਰ ਜੀ?
ਬਲੈਰੋ ਦੇ ਵਿੱਚ ਘਰ ਦੀ ਗੱਡੀ ਸੀ ਜੇ, ਤੇ ਹੋਰ ਕੋਈ ਸਾਡੇ ਕੋਲ ਸਾਧਨ ਹੈ ਨਹੀਂ ਸੀਗਾ, ਤੇ ਕੋਈ ਰੇਹੜੀ ਤੇ ਕੋਈ ਚੀਜ਼ ਤੇ ਖਰਚਦੇ ਪੈਸੇ ਤੇ ਫਿਰ ਉਹ ਮੁਸ਼ਕਲ ਸੀਗਾ ਥੋੜ੍ਹਾ ਜਿਹਾ, ਤੇ ਫਿਰ ਮਤਲਬ ਅਸੀਂ ਘਰ ਦੀ ਗੱਡੀ ਤੇ ਫਿਰ ਸੀਟਾਂ ਕੱਢ ਕੇ ਤੇ ਅਸੀਂ ਆਪਣਾ ਕੰਮ ਚਲਾ ਲਿਆ।
60 ਸਾਲ ਉਮਰ ਹੋ ਗਈ ਆ, ਧਿਆਨ ਨਹੀਂ ਆਇਆ ਕਿ ਇਸ ਉਮਰ 'ਚ ਹੁਣ ਆਰਾਮ ਕਰ ਲੈਣਾ?
ਨਹੀਂ ਨਹੀਂ, ਆਰਾਮ ਦੀ ਕੀ ਲੋੜ ਆ। ਆਰਾਮ ਸਰੀਰ ਜਿਹੜਾ ਕਰਦੇ ਠੀਕ ਰਹਿੰਦਾ ਸੀਗਾ, ਆਰਾਮ ਕਰਨ ਦੇ ਨਾਲ ਸਰੀਰ ਠੀਕ ਨਹੀਂ ਰਹਿੰਦਾ। ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਜਾਂ ਆਪਣੇ?
ਅਸੀਂ ਤੇ ਮਿਹਨਤ ਕਰੋ, ਖੁਸ਼ ਰਹੋ, ਨਾਲੇ ਆਪ ਖੁਸ਼, ਨਾਲੇ ਪਰਿਵਾਰ ਖੁਸ਼, ਤੇ ਨਾਲੇ ਆਪਣਾ ਸਰੀਰ ਤੰਦਰੁਸਤ। ਮਿਹਨਤ ਕਰਨ ਦੇ ਨਾਲ ਬਹੁਤ ਫਾਇਦੇ ਆ ਜੀ। ਹਾਂਜੀ,
ਇੱਦਾਂ ਨਹੀਂ ਹੁੰਦਾ ਵੀ ਤੁਹਾਡਾ ਨਾਂ ਹੀ ਪੈ ਗਿਆ ਬਲੈਰੋ ਵਾਲੇ ਪਾਪਾ ਜੀ ਕੋਲ ਜਾ ਕੇ ਲੰਗਰ ਖਾਈਏ।
ਵਾਹਿਗੁਰੂ। ਨਹੀਂ ਨਹੀਂ, ਕੋਈ ਗੱਲ ਨਹੀਂ, ਕਿਰਪਾ ਜਿੱਦਾਂ ਵੀ ਸੰਗਤ ਕਰ ਦੂਗੀ ਉਹ ਹੀ। ਪਹਿਲਾਂ ਸੱਜਣ ਤੋਂ ਸੱਜਣ, ਸੁਜਾਨ ਤੋਂ ਸੱਜਣ ਸਿੰਘ ਬਣਾਇਆ ਸੀਗਾ, ਹੁਣ ਇਸ ਤਰ੍ਹਾਂ ਕਹਿ ਦੇਣਗੇ ਤਾਂ ਵੀ ਕਿਰਪਾ ਹੀ ਗੁਰੂ ਦੀ, ਕੋਈ ਗੱਲ ਨਹੀਂ, ਸੰਗਤ ਜੋ ਕਰਦੇ ਠੀਕ ਆ।